ਦਾ ਵੱਡਾ ਫੈਸਲਾ, ਪੰਜਾਬ ਦੇ ਸਕੂਲਾਂ ਦੇ ਵਿੱਚ ਯਾਨੀ ਕਿ ਪਹਿਲੀ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਛੁੱਟੀਆਂ ਪੈ ਗਈਆਂ ਨੇ ਔਰ ਇਹ ਛੁੱਟੀਆਂ ਜਿਹੜੀਆਂ ਨੇ ਅੱਠ ਜਨਵਰੀ ਤੋਂ ਲੈ ਕੇ ਚੌਦਾਂ ਜਨਵਰੀ ਤੱਕ ਰਹਿਣਗੀਆਂ। ਪੰਜਾਬ ਦੇ ਵਿੱਚ ਲਗਾਤਾਰ ਪਾਰਾ ਡਿੱਗਦਾ ਜਾਂਦਾ ਹੈ ਔਰ ਠੰਡ ਜਿਹੜੀ ਹੈ ਉਹ ਕੜਾਕੇਦਾਰ ਹੁੰਦੀ ਜਾ ਰਹੀ ਹੈ। ਵਿਜ਼ਿਬਿਲਿਟੀ ਦੀ ਗੱਲ ਕਰੀਏ ਤਾਂ ਚੌਵੀ ਜਿਹੜਾ ਮੀਟਰ ਤੱਕ ਦੀ ਵਿਜ਼ਿਬਿਲਿਟੀ ਦਾ ਇੱਕ ਮਾਪਦੰਡ ਸੀਗਾ, ਉਸ ਤੋਂ ਵੀ ਡਿੱਗਦਾ ਜਾ ਰਿਹਾ। ਇਸ ਕਰਕੇ ਹੁਣ ਇਹ ਵੱਡਾ ਫੈਸਲਾ ਆਪ ਸਰਕਾਰ ਨੇ ਲੈ ਲਿਆ ਆ ਔਰ ਧਿਆਨ ਰੱਖਿਆ ਗਿਆ ਕਿ ਬੱਚਿਆਂ ਨੂੰ ਜਿਹੜਾ ਆ ਕਿਸੇ ਤਰੀਕੇ ਦਾ ਕੋਈ ਵੀ ਕਸ਼ਟ ਨਾ ਹੋਵੇ। ਫਿਲਹਾਲ ਕਿਉਂਕਿ ਇਹਦੇ ਉੱਤੇ ਸਵਾਲੀਆ ਨਿਸ਼ਾਨ ਸੀਗਾ, ਕਿਉਂਕਿ ਪੇਪਰਾਂ ਲਈ ਡੇਟ ਸ਼ੀਟ ਜਾਰੀ ਹੋ ਗਈ ਤੇ ਉਸ ਤੋਂ ਬਾਅਦ ਛੁੱਟੀਆਂ ਨੂੰ ਲੈ ਕੇ ਛੇ ਪੰਜ ਬਣਿਆ ਹੋਇਆ ਸੀਗਾ, ਪਰ ਹੁਣ ਵੱਡਾ ਫੈਸਲਾ ਮਾਨ ਸਰਕਾਰ ਨੇ ਲੈ ਲਿਆ। ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਗਈਆਂ ਨੇ, ਸਕੂਲਾਂ 'ਚ ਛੁੱਟੀਆਂ ਪੈ ਗਈਆਂ। ਅੱਠ ਜਨਵਰੀ ਤੋਂ ਲੈ ਕੇ ਚੌਦਾਂ ਜਨਵਰੀ ਤੱਕ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਰਹਿਣਗੀਆਂ। ਠੰਡ ਦੇ ਮੱਦੇਨਜ਼ਰ ਇਹ ਵੱਡਾ ਫੈਸਲਾ ਲਿਆ ਗਿਆ। ਪੰਜਾਬ ਦੇ ਵਿੱਚ ਲਗਾਤਾਰ ਠੰਡ ਦਾ ਕਹਿਰ ਜਾਰੀ ਹੈ। ਜੇਕਰ ਗੱਲ ਕੀਤੀ ਜਾਵੇ ਸ਼ੀਤ ਲਹਿਰ ਦੀ, ਤਾਂ ਸ਼ੀਤ ਲਹਿਰ ਜਿਹੜੀ ਹੈ ਉਹ ਲਗਾਤਾਰ ਆਪਣੇ ਉਫਾਨ ਦੇ ਉੱਤੇ ਆ। ਸੋ ਇਹ ਗੱਲ ਕੀਤੀ ਜਾਵੇ ਕਿ ਪੰਜਾਬ ਸਰਕਾਰ ਦਾ ਇਹ ਵੱਡਾ ਫੈਸਲਾ ਆ, ਬੱਚਿਆਂ ਦੀ ਭਲਾਈ ਦੇ ਲਈ ਬਹੁਤ ਵੱਡਾ ਫੈਸਲਾ ਆ, ਕਿਉਂਕਿ ਅੱਜ ਹੀ ਖਬਰ ਅਜਨਾਲੇ ਤੋਂ ਆਈ ਸੀ ਕਿ ਬੱਚਾ ਠੰਡ ਦੇ ਕਾਰਨ ਫੇਂਟ ਹੋ ਗਿਆ, ਪਰ ਉਹਦੇ ਵਿੱਚ ਬਾਅਦ ਤੋਂ ਪਤਾ ਲੱਗਿਆ ਕਿ ਉਹ ਬਿਮਾਰੀ ਕੋਈ ਸੀਰੀਅਸ ਮੁੱਦਾ ਚੱਲਣ ਡਿਆ ਸੀ ਜਿਸ ਕਰਕੇ ਹੋਇਆ। ਪਰ ਹੁਣ ਇਹ ਇੱਕ ਵੱਡਾ ਫੈਸਲਾ ਆ। ਕੜਾਕੇ ਦੀ ਠੰਡ, ਜੋ ਸੀਐਮ ਮਾਨ ਨੇ ਟਵੀਟ ਕਰਕੇ ਲਿਖਿਆ, ਮੈਂ ਉਹ ਪੜ੍ਹ ਕੇ ਸੁਣਾਉਣਾ ਤੁਹਾਨੂੰ। ਕੜਾਕੇ ਦੀ ਠੰਡ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਦੇ ਦਸਵੀਂ ਕਲਾਸ ਤੱਕ ਦੇ ਸਾਰੇ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ 'ਚ ਅੱਠ ਜਨਵਰੀ ਤੋਂ ਚੌਦਾਂ ਜਨਵਰੀ ਤੱਕ ਛੁੱਟੀਆਂ ਕਰਨ ਦਾ ਫੈਸਲਾ ਕੀਤਾ ਗਿਆ। ਯਾਨੀ ਕਿ ਹੁਣ ਪ੍ਰਾਈਵੇਟ ਸਕੂਲ ਜਿਹੜੇ ਆ ਉਹਨਾਂ 'ਚ ਵੀ ਛੁੱਟੀਆਂ ਹੋਣਗੀਆਂ, ਸਰਕਾਰੀ ਦੇ ਵਿੱਚ ਤਾਂ ਹੈਗੀਆਂ ਹੀ ਆ। ਪਹਿਲੀ ਤੋਂ ਲੈ ਕੇ ਦਸਵੀਂ ਜਮਾਤ ਤੱਕ ਇਹ ਛੁੱਟੀਆਂ ਹੋਣਗੀਆਂ ਔਰ ਇਹ ਠੰਡ ਦਾ ਕਰਕੇ ਇਹ ਵੱਡਾ ਫੈਸਲਾ ਲਿਆ ਗਿਆ, ਕਿਉਂਕਿ ਅਕਸਰ ਅਸੀਂ ਦੇਖਦੇ ਹੁੰਦੇ ਸੀਗੇ ਵੀ ਜਦੋਂ ਟਾਈਮ ਚੇਂਜ ਹੁੰਦਾ ਸੀਗਾ, ਸਰਕਾਰੀ ਸਕੂਲਾਂ ਦਾ ਟਾਈਮ ਚੇਂਜ ਹੋ ਜਾਂਦਾ ਸੀਗਾ, ਪਰ ਪ੍ਰਾਈਵੇਟ ਸਕੂਲਾਂ ਦਾ ਟਾਈਮ ਸੇਮ ਰਹਿੰਦਾ ਸੀਗਾ। ਪਰ ਅੱਜ ਕੱਲ੍ਹ ਸ਼ੀਤ ਲਹਿਰ ਜਿਹੜੀ ਆ ਬਹੁਤ ਜ਼ਿਆਦਾ ਉਫਾਨ ਦੇ ਉੱਤੇ ਆ, ਇਸ ਕਰਕੇ ਸੀਐਮ ਮਾਨ ਦਾ ਇਹ ਵੱਡਾ ਫੈਸਲਾ ਆ। ਅੱਠ ਜਨਵਰੀ ਤੋਂ ਲੈ ਕੇ ਚੌਦਾਂ ਜਨਵਰੀ ਤੱਕ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ, ਚਾਹੇ ਉਹ ਪ੍ਰਾਈਵੇਟ ਹੋਣ ਚਾਹੇ ਉਹ ਸਰਕਾਰੀ ਹੋਣ, ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਫੈਸਲਾ ਆ ਗਿਆ ਆ। ਅੱਜ ਹੀ ਅਸੀਂ ਸਵੇਰੇ ਇੱਕ ਤੁਹਾਡੇ ਤੋਂ ਗੱਲ ਪੁੱਛਣਾ ਵੀ ਚਾਹੁੰਦੇ ਸੀਗੇ, ਜਾਂ ਕਹਿ ਲਈਏ ਕਿ ਗੱਲ ਕਰ ਵੀ ਰਹੇ ਸੀਗੇ ਸਾਰੇ ਕਿ ਦਿੱਲੀ ਦੇ ਵਿੱਚ ਛੁੱਟੀਆਂ ਹੋ ਗਈਆਂ, ਪੰਜਾਬ ਦੇ ਵਿੱਚ ਕਿਉਂ ਨਹੀਂ? ਕਿਉਂਕਿ ਪੰਜਾਬ ਦੇ ਵਿੱਚ ਕਣਕ ਨੂੰ ਪਾਣੀ ਲੱਗਾ ਹੁੰਦਾ ਆ ਔਰ ਆਲੂ ਵੀ ਉਧਰ ਪਟਾਈ ਆ, ਲਗਾਤਾਰ ਇੱਥੇ ਜਿਹੜਾ ਆ ਉਫਾਨ ਦੇ ਉੱਤੇ ਸੀਗਾ ਸਾਰਾ ਕੁਝ। ਬੱਚੇ ਜਿਹੜੇ ਨੇ ਉਹ ਕਈ ਕਈ ਪਿੰਡਾਂ ਨੂੰ ਪਾਰ ਕਰਕੇ ਸਕੂਲ 'ਚ ਜਾਂਦੇ ਨੇ। ਸੋ ਐਡੀ ਸ਼ੀਤ ਲਹਿਰ 'ਚ ਮਾਪਿਆਂ ਨੂੰ ਵੀ ਡਰ ਲੱਗਦਾ, ਕਿਉਂਕਿ ਕਈ ਵਾਰ ਚੋਰ ਜਿਹੜੇ ਨੇ ਜਾਂ ਕੋਈ ਕਿਸੇ ਐਕਸੀਡੈਂਟ ਤੋਂ ਡਰ ਲੱਗਦਾ ਆ, ਕਿਸੇ ਮੰਦਭਾਗੀ ਘਟਨਾ ਤੋਂ ਡਰ ਲੱਗਦਾ ਆ। ਹੁਣ ਮੈਨੂੰ ਲੱਗਦਾ ਮਾਪਿਆਂ ਨੂੰ ਵੀ ਸੁੱਖ ਦਾ ਸਾਹ ਆਇਆ ਹੋਣਾ ਆ ਕਿ ਬੱਚੇ ਜਿਹੜੇ ਨੇ ਉਹ ਘਰ ਬੈਠਣਗੇ, ਕਿਉਂਕਿ ਠੰਡ ਬਹੁਤ ਹੈ, ਠੰਡ ਬਹੁਤ ਜ਼ਿਆਦਾ ਆ ਔਰ ਲਗਾਤਾਰ ਜਿਹੜੀ ਸ਼ੀਤ ਲਹਿਰ ਵਗਦੀ ਹੈ, ਇਹਦੇ ਕਰਕੇ ਤਾਂ ਠੰਡ ਦੇ ਆਪਾਂ ਕਹਿ ਲਈਏ ਕਿ ਬਹੁਤ ਜ਼ਿਆਦਾ ਭਿਆਨਕ ਅਸਰ ਕਰਦੀ ਹੈ।
ਅੱਜ ਕੱਲ ਬਿਮਾਰ ਹੋਣ ਦਾ ਡਰ ਵੀ ਬਹੁਤ ਹੁੰਦਾ ਆ। ਬਿਮਾਰ ਤੋਂ ਜ਼ਿਆਦਾ ਵਿਜ਼ਿਬਿਲਿਟੀ ਜਦੋਂ ਘਟ ਜਾਂਦੀ ਹੈ ਤੇ ਕਈ ਕਈ ਪਿੰਡ ਜਿਹੜੇ ਪਾਰ ਕਰਕੇ ਸਕੂਲ ਬੱਚੇ ਜਾਂਦੇ ਨੇ, ਉਹਨਾਂ ਨੂੰ ਵੈਸੇ ਹੀ ਬਹੁਤ ਡਰ ਹੁੰਦਾ ਹੈ। ਪਰ ਫਿਲਹਾਲ ਹੁਣ ਇਹ ਕਹਿ ਲਈਏ ਕਿ ਚੌਦਾਂ ਜਨਵਰੀ ਤੱਕ ਇਹ ਵੱਡਾ ਫੈਸਲਾ ਆ। ਵੈਸੇ ਪੰਜਾਬ ਦੇ ਵਿੱਚ ਇੱਕ ਆਮ ਗੱਲ ਹੁੰਦੀ ਆ ਵੀ ਲੋਹੜੀ ਤੋਂ ਬਾਅਦ ਮੌਸਮ ਜਿਹੜਾ ਆ ਉਹ ਸਹੀ ਹੋਣਾ ਸ਼ੁਰੂ ਹੋ ਜਾਂਦਾ। ਸੋ ਮੈਨੂੰ ਲੱਗਦਾ ਕਿ ਲੋਹੜੀ ਤੋਂ ਬਾਅਦ ਤੇਰਾਂ ਜਨਵਰੀ ਨੂੰ ਲੋਹੜੀ ਹੁੰਦੀ ਆ ਤੇ ਉਸ ਤੋਂ ਬਾਅਦ ਸ਼ਾਇਦ ਮੌਸਮ ਬਦਲ ਜਾਊਗਾ। ਇਸ ਕਰਕੇ ਵੱਡਾ ਫੈਸਲਾ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦਾ ਇਹ ਵੱਡਾ ਫੈਸਲਾ ਆ ਕਿ ਹੁਣ ਅੱਠ ਜਨਵਰੀ ਤੋਂ ਲੈ ਕੇ ਚੌਦਾਂ ਜਨਵਰੀ ਤੱਕ ਪਹਿਲੀ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਪੰਜਾਬ ਦੇ ਸਾਰੇ ਸਰਕਾਰੀ ਤੇ ਗੈਰ ਸਰਕਾਰੀ ਯਾਨੀ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਹੋਣਗੀਆਂ। ਬੜੇ ਲੰਮੇ ਸਮੇਂ ਤੋਂ ਉਡੀਕ ਸੀ ਕਿਉਂਕਿ ਬੱਚਿਆਂ ਦੇ ਸਕੂਲ ਲੱਗੇ, ਸਮਾਂ ਦਸ ਵਜੇ ਹੋਇਆ, ਪਰ ਫਿਰ ਵੀ ਮਾਪੇ ਕਹਿੰਦੇ ਵੀ ਦਸ ਦਾ ਪਤਾ ਹੀ ਨਹੀਂ ਲੱਗਦਾ, ਐਡਾ ਐਦਾਂ ਲੱਗਦਾ ਕਿ ਸੁੱਤੇ ਹੀ ਨਹੀਂ ਉੱਠੇ, ਰਾਤ ਵਰਗਾ ਜਾਪਦਾ ਆ। ਕਈ ਮਾਪੇ ਦੇ ਬੱਚਿਆਂ ਨੂੰ ਸਕੂਲੇ ਭੇਜਦੇ ਵੀ ਨਹੀਂ ਸੀਗੇ। ਹੁਣ ਇਹ ਫੈਸਲਾ ਆ ਗਿਆ ਜਿਹਦੇ ਨਾਲ ਬੱਚਿਆਂ ਨੂੰ ਤਾਂ ਸੁੱਖ ਦਾ ਸਾਹ ਆਇਆ ਹੀ ਆ, ਮਾਪਿਆਂ ਨੂੰ ਵੀ ਆਇਆ ਹੋਣਾ, ਕਿਉਂਕਿ ਜਦੋਂ ਬੱਚਾ ਜਿਹੜਾ ਨਾ ਸਕੂਲੇ ਜਾਂਦਾ ਆ, ਕਈ ਦੋ ਤਿੰਨ ਪਿੰਡ ਪਾਰ ਕਰਕੇ ਕਈ ਸਾਈਕਲਾਂ ਤੇ ਜਾਂਦੇ ਆ ਵੀ ਰੋਜ਼ ਮਾਪੇ ਛੱਡ ਕੇ ਵੀ ਨਹੀਂ ਆ ਸਕਦੇ, ਦਿਹਾੜੀ ਦੱਪੇ ਵਾਲੇ ਹੁੰਦੇ ਆ, ਉਹਨਾਂ ਨੂੰ ਡਰ ਰਹਿੰਦਾ ਵੀ ਸਾਡਾ ਬੱਚਾ ਸ਼ਾਮ ਨੂੰ ਪਹੁੰਚ ਜਾਏ, ਕਿਉਂਕਿ ਦਸ ਤੋਂ ਤਿੰਨ ਸਕੂਲ ਲੱਗਦਾ ਸੀ, ਉਧਰੋਂ ਤਿੰਨ ਨੂੰ ਖੌਫੀਆ ਹੋ ਜਾਂਦਾ ਸੀਗਾ। ਹੁਣ ਇਹ ਆ ਕਿ ਸੁੱਖ ਦਾ ਸਾਹ ਆ ਜਾਊਗਾ ਮਾਪਿਆਂ ਨੂੰ, ਜਿਹੜੀਆਂ ਮਾਵਾਂ ਉਡੀਕਦੀਆਂ ਆਪਣੇ ਬੱਚਿਆਂ ਨੂੰ ਹੁੰਦੀਆਂ, ਖਾਸ ਕਰਕੇ ਧੀਆਂ ਜਿਹੜੀਆਂ ਦੋ ਦੋ ਤਿੰਨ ਪਿੰਡ ਪਿੰਡ ਪਾਰ ਕਰਕੇ ਸਕੂਲਾਂ ਨੂੰ ਜਾਂਦੀਆਂ। ਆਹ ਅਸੀਂ ਤੁਹਾਨੂੰ ਸ਼ਾਟ ਅੱਜ ਸਵੇਰ ਦੇ ਦਿਖਾਉਣ ਡਏ ਆ, ਇਹ ਤਕਰੀਬਨ ਗਿਆਰਾਂ ਵਜੇ ਦੇ ਸ਼ਾਟ ਹੈ। ਦੇਖੋ ਧੁੰਦ ਕਿੰਨੀ ਸੀਗੀ। ਸੋ ਇਹ ਧੁੰਦ ਦਾ ਚੱਲਦਿਆਂ ਸੀਐਮ ਮਾਨ ਦਾ ਇਹ ਵੱਡਾ ਫੈਸਲਾ ਆ, ਚੰਗਾ ਫੈਸਲਾ ਆ, ਕਿਉਂਕਿ ਚੌਦਾਂ ਜਨਵਰੀ ਤੋਂ ਬਾਅਦ ਜੇ ਮੌਸਮ ਖੁੱਲਦਾ ਆ ਤੇ ਇਹਦੇ ਨਾਲ ਫਿਰ ਬੱਚਿਆਂ ਦੀ ਪੜ੍ਹਾਈ ਵੀ ਚੰਗੀ ਹੋਏਗੀ, ਕਿਉਂਕਿ ਹੁਣ ਬਹੁਤਾ ਸਕੂਲ ਅੱਗੇ, ਕਿਉਂਕਿ ਜਿਹੜੇ ਆਪਾਂ ਕਹਿ ਲਈਏ ਬਰਫੀਲੇ ਮੁਲਕ ਆ, ਕੈਨੇਡਾ, ਆਸਟ੍ਰੇਲੀਆ ਜਾਂ ਰਸ਼ੀਅਨ ਵਰਗੇ ਮੁਲਕ ਕਹਿ ਲਈਏ ਜਿੱਥੇ ਬਰਫ਼ ਵਗੈਰਾ ਜ਼ਿਆਦਾ ਪੈਂਦੀ ਆ, ਉੱਥੇ ਉਦਾਂ ਦਾ ਮਾਹੌਲ ਹੋ ਜਾਂਦਾ। ਹੁਣ ਸਾਡੇ ਵਰਗੇ ਸਕੂਲਾਂ ਦੇ ਵਿੱਚ ਇੰਨੀ ਸ਼ੀਤ ਲਹਿਰ ਕਦੇ ਘੱਟੇ ਵਗਦੀ ਆ, ਪਰ ਇਸ ਵਾਰ ਸ਼ੀਤ ਲਹਿਰ ਨੇ ਕਹਿਰ ਕੀਤਾ ਹੋਇਆ। ਸੋ ਇਸ ਕਰਕੇ ਬਹੁਤ ਵੱਡਾ ਫੈਸਲਾ ਆ, ਚੰਗਾ ਫੈਸਲਾ ਆ ਮਾਨ ਸਰਕਾਰ ਦਾ, ਔਰ ਇਹਨੂੰ ਬੜੇ ਕਹਿ ਲਈਏ ਕਿ ਪੋਜ਼ਿਟਿਵ ਵੇ ਦੇ ਨਾਲ ਵੇਖਿਆ ਗਿਆ ਆ ਵੀ ਦਸਵੀਂ ਤੱਕ ਜਿਹੜੀਆਂ ਛੁੱਟੀਆਂ, ਚਾਹੇ ਉਹ ਸਰਕਾਰੀ ਸਕੂਲ ਹੋਵੇ ਚਾਹੇ ਉਹ ਪ੍ਰਾਈਵੇਟ ਸਕੂਲ ਹੋਵੇ, ਦੋਹਾਂ ਸਕੂਲਾਂ ਦੇ ਵਿੱਚ ਛੁੱਟੀਆਂ ਆ। ਤਾਂ ਬੱਚਿਆਂ ਦੇ ਲਈ ਵੀ ਇਹ ਸੌਖਾ ਆ, ਬੱਚਿਆਂ ਦੇ ਮਾਪਿਆਂ ਲਈ ਵੀ ਸੌਖਾ ਆ, ਕਿਉਂਕਿ ਇੰਨੀ ਠੰਡ ਦੇ ਵਿੱਚ ਸਕੂਲ ਤਾਂ ਭੇਜ ਦਿੰਦੇ ਬੱਚੇ, ਪਰ ਘਬਰਾਹਟ ਰਹਿੰਦੀ ਆ ਵੀ ਕਿਵੇਂ ਗਏ ਹੋਣਗੇ, ਠੰਡ ਨਾ ਲੱਗ ਜਾਵੇ। ਜੇ ਠੰਡ ਲੱਗ ਜਾਵੇ ਤਾਂ ਫਿਰ ਐਵੇਂ ਹੀ ਦੋ ਤਿੰਨ ਦਿਨ ਤਾਂ ਬੱਚਿਆਂ ਦੇ ਚਲੇ ਜਾਂਦੇ, ਔਰ ਇੰਨੀ ਠੰਡ ਦੇ ਵਿੱਚ ਜੇ ਖਾਂਸੀ ਜ਼ੁਕਾਮ ਬੱਚਿਆਂ ਨੂੰ ਹੋ ਜਾਵੇ ਨਾ ਤਾਂ ਮੁੜ ਕੇ ਸਿੱਟ ਵੀ ਨਹੀਂ ਆਉਂਦਾ। ਸੋ ਇਹ ਬਹੁਤ ਵੱਡਾ ਫੈਸਲਾ ਆ ਸੀਐਮ ਮਾਨ ਹੋਣਾ ਸਰਕਾਰ ਦਾ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਪੈ ਗਈਆਂ ਨੇ, ਪਹਿਲੀ ਜਮਾਤ ਤੋਂ ਲੈ ਕੇ ਦਸਵੀਂ ਜਮਾਤ, ਯਾਨੀ ਕਿ ਉਹ ਚਾਹੇ ਗੈਰ ਸਰਕਾਰੀ ਹੋਵੇ ਚਾਹੇ ਉਹ ਗੈਰ ਸਰਕਾਰੀ ਹੋਵੇ, ਦੋਹਾਂ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਨੇ। ਔਰ ਇਹ ਵੱਡਾ ਫੈਸਲਾ ਆ, ਚੰਗਾ ਫੈਸਲਾ ਆ, ਕਿਉਂਕਿ ਬਹੁਤੇ ਪਿੰਡ ਪੰਜਾਬ ਦੇ ਵਿੱਚ, ਚਾਹੇ ਤੁਸੀਂ ਮਾਝੇ ਵਾਲੇ ਏਰੀਆ ਚਲੇ ਜਾਈਏ, ਮਾਲਵੇ ਵਾਲੇ ਏਰੀਆ ਚਲੇ ਜਾਈਏ, ਚਾਹੇ ਦੁਆਬੇ ਵਾਲੇ ਵੀ ਕਈ ਪਿੰਡ ਇਦਾਂ ਦੇ ਆ ਜਿੱਥੇ ਦੋ ਤੋਂ ਤਿੰਨ ਤਿੰਨ ਪਿੰਡ ਪਾਰ ਕਰਕੇ ਬੱਚਿਆਂ ਨੂੰ ਸਕੂਲ ਜਾਣਾ ਪੈਂਦਾ, ਖਾਸ ਕਰਕੇ ਜਦੋਂ ਪੰਜਵੀਂ ਤੋਂ ਪਾਰ ਹੋ ਜਾਂਦੇ ਆ। ਸੋ ਡਰ ਰਹਿੰਦਾ ਆ ਕਿਉਂਕਿ ਮੌਸਮ ਬੜਾ ਨਾਸਾਜ਼ ਜਿਹਾ ਆ, ਕਦੇ ਸਾਰਾ ਸਾਰਾ ਦਿਨ ਧੁੰਦ ਨਹੀਂ ਉਤਰਦੀ, ਕਦੇ ਹਵਾ ਬਹੁਤ ਵਗਦੀ ਆ, ਹੱਡ ਚੀਰਵੀਂ ਠੰਡ ਜਿਹਨੂੰ ਅਸੀਂ ਕਹਿੰਦੇ ਆ, ਤੇ ਬੱਚੇ ਜਿਹੜੇ ਨੇ ਉਹ ਕਈ ਵਾਰੀ ਜਿਹੜਾ ਖੇਡਦੇ ਖੇਡਦੇ ਠੰਡ ਲਵਾ ਲੈਂਦੇ ਨੇ। ਸੋ ਇਹ ਬਹੁਤ ਚੰਗਾ ਫੈਸਲਾ ਆ। ਪਹਿਲੀ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਸੀਐਮ ਮਾਨ ਨੇ, ਯਾਨੀ ਕਿ ਪੰਜਾਬ ਗਵਰਨਮੈਂਟ ਨੇ ਛੁੱਟੀਆਂ ਦਾ ਐਲਾਨ ਕਰ ਦਿੱਤਾ, ਚਾਹੇ ਉਹ ਸਰਕਾਰੀ ਸਕੂਲ ਹੋਵੇ ਚਾਹੇ ਉਹ ਗੈਰ ਸਰਕਾਰੀ ਸਕੂਲ ਹੋਵੇ, ਸਾਰੇ ਬੰਦ ਰਹਿਣਗੇ। ਮੈਂ ਅਕਸਰ ਗੱਲ ਕਰਦਾ ਹੁੰਦਾ ਆਪਣੇ ਜਦੋਂ ਵੀ ਕਈ ਕਈ ਵਾਰ ਹੁੰਦਾ ਵੀ ਪ੍ਰਾਈਵੇਟ ਸਕੂਲ ਕਹਿੰਦਾ ਵੀ ਨਾ ਜੀ ਸਾਡੀ ਪੜ੍ਹਾਈ ਦਾ ਬਹੁਤ ਹਰਜ ਹੁੰਦਾ, ਪਰ ਬੱਚੇ ਤਾਂ ਸੇਮ ਹੁੰਦੇ ਆ ਨਾ, ਉਹ ਉਨੇ ਹੀ ਨਾਜ਼ੁਕ ਹੁੰਦੇ ਆ। ਸੋ ਇਸ ਵਾਰ ਇਹ ਵੀ ਕਹਿ ਦਿੱਤਾ ਨਾਲ ਵੀ ਪ੍ਰਾਈਵੇਟ ਸਕੂਲ ਵੀ ਜਿਹੜੇ ਨੇ ਉਹ ਵੀ ਬੰਦ ਹੋਣੇ ਚਾਹੀਦੇ ਆ, ਬੱਚੇ ਦੋਹਾਂ ਦੇ ਇੱਕੋ ਜਿਹੇ ਆ।